ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੀ ਮਹਿਮਾ ਸਦੀਆਂ ਤੋਂ ਸਾਰਾ ਜਗਤ ਗਾਉਂਦਾ ਆ ਰਿਹਾ ਹੈ। ਦਿਲਾਂ ਵਿੱਚ ਸਤਿਕਾਰ ਅਤੇ ਸ਼ਰਧਾ ਧੰਨ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਤੇ ਆ ਕੇ ਆਪਣੇ ਆਪ ਹੀ ਬਣ ਜਾਂਦੀ ਹੈ। ਵਿਸ਼ਵਾਸ ਅਤੇ ਸ਼ਰਧਾ ਦੀ ਗੱਲ ਹੈ, ਧੰਨ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਤੇ ਵੱਡੇ ਤੋਂ ਵੱਡਾ ਦੁੱਖ ਖਤਮ ਹੋ ਜਾਂਦਾ ਹੈ। ਜੇਕਰ ਮਨ ਦੇ ਅੰਦਰ ਵਿਸ਼ਵਾਸ ਹੋਵੇ, ਦੁਨੀਆ ਦਾ ਕੋਈ ਵੀ ਇਨਸਾਨ ਕਿਸੇ ਵੀ ਧਰਮ ਜਾਤੀ ਦਾ ਹੋਵੇ, ਪਰਮਾਤਮਾ ਦੀ ਕਿਰਪਾ ਸਭ ਦੇ ਉੱਤੇ ਹੁੰਦੀ ਹੈ। ਇਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਦਰ ਸ੍ਰੀ ਹਰਿਮੰਦਰ ਸਾਹਿਬ ਸਰਬ ਸਾਂਝਾ ਦਰਬਾਰ ਹੈ ਤੇ ਇੱਥੇ ਦੇ ਸਰੋਵਰ ਦੀ ਮਹਿਮਾ ਸਾਰਾ ਜਗਤ ਜਾਣਦਾ ਹੈ। ਅੱਜ ਇੱਕ ਅਜਿਹੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੂੰ ਦੇਖ ਸੁਣ ਕੇ ਸਭ ਦੀਆਂ ਅੱਖਾਂ ਖੁੱਲੀਆਂ ਤੇ ਖੁੱਲੀਆਂ ਹੀ ਰਹਿ ਗਈਆਂ। ਤੇ ਇਹ ਸੱਚੀ ਘਟਨਾ ਸਾਹਮਣੇ ਆਉਣ ਤੋਂ ਬਾਅਦ ਇੱਕ ਚਮਤਕਾਰ ਦਾ ਖੁਲਾਸਾ ਹੋਇਆ, ਜਿਸ ਤੋਂ ਕੋਈ ਵੀ ਇਨਕਾਰ ਨਹੀਂ ਕਰ ਸਕਦਾ। ਸਰਦਾਰ ਜਗਜੀਤ ਸਿੰਘ ਆਪਣੇ ਕੁਝ ਸਾਥੀਆਂ ਦੇ ਨਾਲ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਟ੍ਰੇਨ ਵਿੱਚ ਬੈਠੇ। ਕਿਸੇ ਮੀਟਿੰਗ ਦੇ ਸਿਲਸਿਲੇ ਵਿੱਚ ਉਹ ਮੁੰਬਈ ਜਾ ਰਹੇ ਸਨ। ਸਰਦਾਰ ਜਗਜੀਤ ਸਿੰਘ ਆਪਣੇ ਕੁਝ ਸਾਥੀਆਂ ਦੇ ਨਾਲ ਟ੍ਰੇਨ ਵਿੱਚ ਆਪਣੀਆਂ ਸੀਟਾਂ ਦੇ ਕੋਲ ਜਾ ਪਹੁੰਚੇ। ਉਹਨਾਂ ਨੇ ਜਾ ਕੇ ਦੇਖਿਆ ਕਿ ਉੱਥੇ ਇੱਕ ਮੁਸਲਮਾਨ ਵੀਰ ਆਪਣੀ ਫੈਮਿਲੀ ਦੇ ਨਾਲ ਬੈਠਾ ਹੋਇਆ ਸੀ। ਉਸ ਮੁਸਲਮਾਨ ਵੀਰ ਦੀ ਘਰਵਾਲੀ ਤੇ ਉਹਨਾਂ ਦਾ ਨੌਂ ਸਾਲ ਦਾ ਬੇਟਾ। ਉਸ ਮੁਸਲਮਾਨ ਫੈਮਿਲੀ ਨੇ ਵੀ ਉਸ ਡੱਬੇ ਦੇ ਵਿੱਚ ਹੀ ਸਫ਼ਰ ਕਰਨਾ ਸੀ। ਇਸ ਦੇ ਵਿੱਚ ਤੇ ਕੋਈ ਵੱਡੀ ਗੱਲ ਨਹੀਂ ਸੀ, ਪਰ ਉੱਥੇ ਇੱਕ ਸ਼ੱਕ ਪੈਦਾ ਕਰਨੇ ਵਾਲੀ ਅਤੇ ਹੈਰਾਨ ਕਰ ਦੇਣੇ ਵਾਲੀ ਘਟਨਾ ਵਾਪਰੀ। ਜਗਜੀਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੇ ਉਸ ਡੱਬੇ ਵਿੱਚ ਇੱਕ ਅਜਿਹਾ ਕਰਿਸ਼ਮਾ ਦੇਖਿਆ। ਜਗਜੀਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੇ ਦੇਖਿਆ, ਉਸ ਮੁਸਲਮਾਨ ਪਰਿਵਾਰ ਨੇ ਸੀਟ ਦੇ ਉੱਤੇ ਵਧੀਆ ਵਧੀਆ ਕੱਪੜੇ ਵਿਛਾ ਕੇ, ਸੁੰਦਰ ਗਲੀਚੇ ਵਿਛਾ ਕੇ, ਉਹਨਾਂ ਨੇ ਉੱਚਾ ਕਰਕੇ ਇੱਕ ਘੜਾ ਰੱਖਿਆ ਹੋਇਆ ਸੀ। ਉਹ ਸਾਰੀ ਫੈਮਿਲੀ ਆਪ ਥੱਲੇ ਬੈਠੀ ਹੋਈ ਸੀ ਅਤੇ ਬੜੇ ਸਤਿਕਾਰ ਦੇ ਨਾਲ ਉਸ ਘੜੇ ਨੂੰ ਉੱਚਾ ਕਰਕੇ ਰੱਖਿਆ ਹੋਇਆ ਸੀ। ਸਾਰੇ ਸਿੰਘ ਸੋਚਣ ਲੱਗੇ, ਪਤਾ ਨਹੀਂ ਇਸ ਮੁਸਲਮਾਨ ਨੇ ਘੜੇ ਵਿੱਚ ਕਿਹੜੀ ਐਸੀ ਚੀਜ਼ ਪਾਈ ਹੋਈ ਹੈ ਜਿਸ ਦਾ ਇਹ ਐਨਾ ਸਤਿਕਾਰ ਕਰ ਰਹੇ ਹਨ। ਇਹ ਸਭ ਦੇਖ ਕੇ ਜਗਜੀਤ ਸਿੰਘ ਤੋਂ ਰਿਹਾ ਨਹੀਂ ਗਿਆ। ਉਹਨਾਂ ਨੇ ਮੁਸਲਮਾਨ ਵੀਰ ਨੂੰ ਪੁੱਛ ਹੀ ਲਿਆ ਕਿ ਤੁਸੀਂ ਇਸ ਘੜੇ ਵਿੱਚ ਕੀ ਲੈ ਕੇ ਜਾ ਰਹੇ ਹੋ, ਜਿਸ ਨੂੰ ਐਨੇ ਸਤਿਕਾਰ ਦੇ ਨਾਲ ਸੋਹਣੇ ਕੱਪੜੇ ਵਿਛਾ ਕੇ ਉੱਚਾ ਕਰਕੇ ਰੱਖਿਆ ਹੋਇਆ ਹੈ ਤੇ ਆਪ ਸਾਰਾ ਪਰਿਵਾਰ ਥੱਲੇ ਬੈਠਾ ਹੋਇਆ ਹੈ। ਉਸ ਮੁਸਲਮਾਨ ਵੀਰ ਨੇ ਦੱਸਿਆ, ਸਰਦਾਰ ਜੀ, ਅਸੀਂ ਇਸ ਦੇ ਵਿੱਚ ਆਬੇ ਹਯਾਤ ਲੈ ਕੇ ਜਾ ਰਹੇ ਹਾਂ। ਆਬੇ ਹਯਾਤ ਸੁਣ ਕੇ ਜਗਦੀਸ਼ ਸਿੰਘ ਅਤੇ ਸਾਰੇ ਸਿੰਘ ਬਹੁਤ ਹੈਰਾਨ ਹੋ ਗਏ। ਜਗਦੀਸ਼ ਸਿੰਘ ਨੇ ਪੁੱਛਿਆ, ਆਬੇ ਹਯਾਤ ਦਾ ਕੀ ਮਤਲਬ ਹੈ? ਉਸ ਮੁਸਲਮਾਨ ਵੀਰ ਨੇ ਜਵਾਬ ਦਿੱਤਾ ਕਿ ਆਬੇ ਹਯਾਤ ਦਾ ਮਤਲਬ ਇਸ ਘੜੇ ਵਿੱਚ ਜੀਵਨ ਬਚਾਉਣੇ ਵਾਲਾ ਅੰਮ੍ਰਿਤ ਹੈ। ਇਹ ਸੁਣ ਕੇ ਜਗਦੀਸ਼ ਸਿੰਘ ਅਤੇ ਉਹਨਾਂ ਦੇ ਸਾਥੀ ਮਨ ਹੀ ਮਨ ਵਿੱਚ ਮੁਸਕਰਾਉਣ ਲੱਗੇ। ਜਗਦੀਸ਼ ਸਿੰਘ ਨੇ ਪੁੱਛਿਆ, ਤੁਸੀਂ ਇਹ ਅੰਮ੍ਰਿਤ ਪਾਕਿਸਤਾਨ ਜਾਂ ਫਿਰ ਅਫਗਾਨਿਸਤਾਨ ਤੋਂ ਆਪਣੇ ਕਿਸੇ ਧਾਮ ਤੋਂ ਲੈ ਕੇ ਆਏ ਹੋ ਤੇ ਹੁਣ ਅਟਾਰੀ ਬਾਰਡਰ ਰਾਹੀਂ ਆਪਣੇ ਘਰ ਵਾਪਸ ਜਾ ਰਹੇ ਹੋ? ਜਗਦੀਸ਼ ਸਿੰਘ ਨੇ ਬੜੇ ਮਜ਼ਾਕ ਦੇ ਨਾਲ ਪੁੱਛਿਆ, ਕਿੱਥੋਂ ਮਿਲਿਆ ਹੈ ਤੁਹਾਨੂੰ ਇਹ ਆਬੇ ਹਯਾਤ? ਤੇ ਜੋ ਉਸ ਮੁਸਲਮਾਨ ਵੀਰ ਨੇ ਸ਼ਬਦ ਕਹੇ, ਉਸ ਨੂੰ ਸੁਣ ਕੇ ਜਗਦੀਸ਼ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਮੁਸਲਮਾਨ ਵੀਰ ਨੇ ਦੱਸਿਆ ਕਿ ਇਹ ਆਬੇ ਹਯਾਤ ਮੈਂ ਸ਼੍ਰੀ ਦਰਬਾਰ ਸਾਹਿਬ ਤੋਂ ਲੈ ਕੇ ਆਇਆ ਹਾਂ। ਉਹ ਕਹਿਣ ਲੱਗੇ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਸ਼੍ਰੀ ਦਰਬਾਰ ਸਾਹਿਬ ਦੇ ਸਰੋਵਰ ਦਾ ਜਲ ਅੰਮ੍ਰਿਤ ਆਬੇ ਹਯਾਤ ਹੈ? ਉਸ ਮੁਸਲਮਾਨ ਵੀਰ ਨੇ ਦੱਸਿਆ ਕਿ ਮੈਂ ਮਹਾਰਾਸ਼ਟਰ ਦੇ ਮੁੰਬਈ ਦਾ ਰਹਿਣੇ ਵਾਲਾ ਹਾਂ ਤੇ ਉਸ ਮੇਰਾ ਇੱਕ ਲੜਕਾ ਹੈ ਜੋ ਹੁਣ ਨੌਂ ਸਾਲ ਦਾ ਹੋ ਚੁੱਕਿਆ ਹੈ ਤੇ ਇਸ ਨੂੰ ਜਨਮ ਤੋਂ ਹੀ ਇੱਕ ਬੜੀ ਭਿਆਨਕ ਬਿਮਾਰੀ ਸੀ। ਮੈਂ ਮੁੰਬਈ ਦੇ ਵੱਡੇ ਤੋਂ ਵੱਡੇ ਹਸਪੀਟਲਾਂ ਦੇ ਵਿੱਚ ਵੀ ਦਿਖਾਇਆ, ਪਰ ਮੇਰੇ ਲੜਕੇ ਨੂੰ ਕੋਈ ਵੀ ਫਰਕ ਨਹੀਂ ਪਿਆ। ਇਸ ਬਿਮਾਰੀ ਨਾਲ ਮੇਰੇ ਲੜਕੇ ਦਾ ਇੱਕਦਮ ਸਾਹ ਰੁਕ ਜਾਂਦਾ ਸੀ ਤੇ ਉਹ ਬਹੁਤ ਜ਼ਿਆਦਾ ਤਕਲੀਫ ਮਹਿਸੂਸ ਕਰਦਾ ਹੈ ਤੇ ਅਖੀਰ ਡਾਕਟਰਾਂ ਨੇ ਵੀ ਕਹਿ ਦਿੱਤਾ, ਇਸ ਬਿਮਾਰੀ ਨੇ ਤੁਹਾਡੇ ਲੜਕੇ ਦੀ ਬਹੁਤ ਜਲਦੀ ਜਾਨ ਲੈ ਲੈਣੀ ਹੈ। ਪਰ ਸਾਤੋਂ ਆਪਣੇ ਬੱਚੇ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ ਸੀ ਤੇ ਸਾਨੂੰ ਕਿਸੇ ਨੇ ਕਿਹਾ ਕਿ ਸ਼੍ਰੀ ਦਰਬਾਰ ਸਾਹਿਬ ਜਾ ਆਓ। ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦੇ ਕਹਿਣ ਤੇ ਅਸੀਂ ਸ਼੍ਰੀ ਦਰਬਾਰ ਸਾਹਿਬ ਇੱਕ ਹਫ਼ਤਾ ਪਹਿਲੋਂ ਆਏ ਸੀ। ਅਸੀਂ ਆਪਣੇ ਬੱਚੇ ਨੂੰ ਆਖਰੀ ਉਮੀਦ ਅਤੇ ਗੁਰੂ ਰਾਮਦਾਸ ਜੀ ਦੇ ਭਰੋਸੇ ਤੇ ਇਸ ਸਰੋਵਰ ਵਿੱਚ ਇਸ਼ਨਾਨ ਕਰਵਾਇਆ ਅਤੇ ਜਲ ਵੀ ਛਕਾਇਆ। ਪਹਿਲੇ ਹੀ ਦਿਨ ਤੋਂ ਅਸੀਂ ਆਪਣੇ ਬੱਚੇ ਦੀ ਹਾਲਤ ਵਿੱਚ ਫਰਕ ਦੇਖਿਆ। ਅਸੀਂ ਆਪਣਾ ਲੜਕਾ ਜਨਮ ਤੋਂ ਹੀ ਤਕਲੀਫ ਦੇ ਵਿੱਚ ਦੇਖਿਆ ਸੀ।
ਪਰ ਇੱਥੇ ਰਹਿੰਦਿਆਂ ਚੌਥੇ ਦਿਨ ਇੱਕ ਅਜਿਹਾ ਕਰਿਸ਼ਮਾ ਹੋਇਆ, ਅਸੀਂ ਆਪਣੇ ਲੜਕੇ ਨੂੰ ਪਹਿਲੀ ਵਾਰ ਆਰਾਮ ਦੇ ਵਿੱਚ ਹੱਸਦਾ ਹੋਇਆ ਦੇਖਿਆ ਸੀ। ਸਾਡਾ ਵਿਸ਼ਵਾਸ ਹੋਰ ਵੀ ਪੱਕਾ ਹੋ ਗਿਆ। ਅਸੀਂ ਆਪਣੇ ਬੱਚੇ ਨੂੰ ਹੋਰ ਕੋਈ ਵੀ ਦਵਾਈ ਨਹੀਂ ਦਿੱਤੀ ਤੇ ਇੱਕ ਹਫ਼ਤਾ ਇੱਥੇ ਇਸ਼ਨਾਨ ਕਰਵਾਇਆ ਤੇ ਜਲ ਵੀ ਛਕਾਇਆ। ਸਾਨੂੰ ਵਿਸ਼ਵਾਸ ਨਹੀਂ ਆ ਰਿਹਾ ਸੀ ਕਿ ਜੋ ਸਾਡਾ ਬੱਚਾ ਜਨਮ ਤੋਂ ਹੀ ਮੌਤ ਦੇ ਕੰਢੇ ਖੜ੍ਹਾ ਸੀ, ਉਸ ਨੂੰ ਅਸੀਂ ਪਹਿਲੀ ਵਾਰ ਆਪਣੇ ਪੈਰਾਂ ਤੇ ਖੜ੍ਹਾ ਹੋ ਕੇ ਮੁਸਕਰਾਉਂਦਾ ਹੋਇਆ ਦੇਖਿਆ ਸੀ। ਸੋ ਸਾਡੇ ਲਈ ਇਹ ਅੰਮ੍ਰਿਤ ਆਬੇ ਹਯਾਤ ਹੀ ਹੈ। ਸੋ ਮੈਂ ਇਸ ਅੰਮ੍ਰਿਤ ਨੂੰ ਆਪਣੇ ਸ਼ਹਿਰ 'ਚ ਲੈ ਕੇ ਜਾ ਰਿਹਾ ਹਾਂ, ਤਾਂ ਜੋ ਕੋਈ ਉੱਥੇ ਬਿਮਾਰ ਹੋਵੇ ਤੇ ਮੈਂ ਉਸ ਨੂੰ ਦੱਸਾਂਗਾ, ਇਹ ਅੰਮ੍ਰਿਤ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦਾ ਹੈ, ਤੁਸੀਂ ਇਸ ਨੂੰ ਛਕ ਲਵੋ, ਤੁਸੀਂ ਬਿਲਕੁਲ ਠੀਕ ਹੋ ਜਾਵੋਗੇ। ਬੜੇ ਅਫਸੋਸ ਦੀ ਗੱਲ ਹੈ, ਸਾਡੇ ਸਿੱਖਾਂ ਦੇ ਵਿੱਚ ਹੀ ਇਸ ਦਰ ਦੇ ਸਰੋਵਰ ਦੇ ਉੱਤੇ ਸ਼ੰਕੇ ਹੋ ਰਹੇ ਹਨ। ਅੱਜ ਦੇ ਪੜ੍ਹੇ ਲਿਖੇ ਮੂਰਖ ਸਿੱਖਾਂ ਦਾ ਇਹ ਮੰਨਣਾ ਹੈ ਕਿ ਇਹ ਸਰੋਵਰ ਕੋਈ ਅੰਮ੍ਰਿਤ ਨਹੀਂ ਹੈ, ਇਹ ਤੇ ਸਿਰਫ ਇੱਕ ਨਹਾਉਣੇ ਵਾਲਾ ਤਲਾਬ ਹੈ ਤੇ ਗੁਰੂਆਂ ਨੇ ਸਾਨੂੰ ਇਮਾਰਤਾਂ ਨਾਲ ਨਹੀਂ ਜੋੜਿਆ ਸੀ। ਪਰ ਉਹਨਾਂ ਸਮਝਦਾਰਾਂ ਸਿੱਖਾਂ ਨੂੰ ਇਹ ਵੀ ਨਹੀਂ ਪਤਾ ਕਿ ਇਹ ਕੋਈ ਆਮ ਸਰੋਵਰ ਨਹੀਂ ਹੈ ਤੇ ਨਾ ਹੀ ਕੋਈ ਆਮ ਇਮਾਰਤਾਂ ਹਨ। ਇਹ ਇਮਾਰਤਾਂ ਧੰਨ ਗੁਰੂ ਰਾਮਦਾਸ ਅਤੇ ਗੁਰੂ ਅਰਜਨ ਦੇਵ ਜੀ ਨੇ ਖੁਦ ਤਿਆਰ ਕਰਵਾਈਆਂ ਸੀ ਤੇ ਲੱਖਾਂ ਸ਼ਹੀਦਾਂ ਦੇ ਸਿਰਾਂ ਦੇ ਉੱਤੇ ਇਹ ਇਮਾਰਤਾਂ ਖੜ੍ਹੀਆਂ ਹਨ।